ਸੁਲਤਾਨਪੁਰ ਲੋਧੀ ਦੇ ਨਵ ਨਿਯੁਕਤ ਡੀਐਸਪੀ ਧੀਰੇਂਦਰ ਵਰਮਾ ਵੱਲੋਂ ਪ੍ਰਕਾਸ਼ ਗੁਰਪੁਰਬ ਨੂੰ ਲੈ ਕੇ ਸੁਰੱਖਿਆ ਦੇ ਕੀਤੇ ਗਏ ਪ੍ਰਬੰਧ ਦਾ ਖਾਕਾ ਤਿਆਰ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਇਲਾਕੇ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣਗੇ ਅਤੇ ਸੰਗਤਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨ ਦਿੱਤਾ ਜਾਵੇਗਾ। ਜ਼ਿਕਰਯੋਗ ਹੈ ਕਿ ਨਵ ਨਿਯੁਕਤ ਡੀਐਸਪੀ ਧੀਰੇਂਦਰ ਵਰਮਾ ਵੱਲੋਂ ਚਾਰਜ ਸੰਭਾਲੇ ਜਾਣ ਮਗਰੋਂ ਨਸ਼ਾ ਤਸਕਰਾਂ ਨੂੰ ਵੀ ਸਖਤ ਚੇਤਾਵਨੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਡਿਊਟੀ ਦੌਰਾਨ ਨਸ਼ਾ ਤਸਕਰ ਉਹਨਾਂ ਦੇ ਨਿਸ਼ਾਨੇ ਤੇ ਹੋਣਗੇ ਅਤੇ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਵੱਲੋਂ ਸੁਲਤਾਨਪੁਰ ਲੋਧੀ ਸ਼ਹਿਰ ਅੰਦਰ ਟ੍ਰੈਫਿਕ ਸਮੱਸਿਆ ਨੂੰ ਨਜਿੱਠਣ ਦੀ ਵੀ ਗੱਲ ਆਖੀ ਗਈ ਹੈ ਅਤੇ ਕਿਹਾ ਕਿ ਜਲਦ ਹੀ ਇਸ ਸਮੱਸਿਆ ਦਾ ਪੱਕਾ ਹੱਲ ਕੱਢਿਆ ਜਾਵੇਗਾ। ਪ੍ਰਕਾਸ਼ ਗੁਰਪੁਰਬ ਮੌਕੇ ਦੇਸ਼ਾਂ ਵਿਦੇਸ਼ਾਂ ਤੋਂ ਆਉਣ ਵਾਲੀ ਸੰਗਤ ਨੂੰ ਅਪੀਲ ਕਰਦਿਆਂ ਡੀਐਸਪੀ ਧੀਰੇਂਦਰ ਵਰਮਾ ਨੇ ਕਿਹਾ ਕਿ ਉਹ ਨਿਸ਼ਚਿੰਤ ਹੋ ਕੇ ਗੁਰੂ ਨਗਰੀ ਦੇ ਗੁਰੂ ਧਾਮਾਂ ਦੇ ਵਿੱਚ ਦਰਸ਼ਨ ਦੀਦਾਰ ਕਰਨ ਦੇ ਲਈ ਪਹੁੰਚਣ, ਉਹਨਾਂ ਦੀ ਸੁਰੱਖਿਆ ਸਾਡੀ ਜ਼ਿੰਮੇਵਾਰੀ ਹੈ। ਸਮਾਗਮਾਂ ਦੌਰਾਨ ਸ਼ਮੂਲੀਅਤ ਕਰਨ ਵਾਲੀ ਸੰਗਤ ਨੂੰ ਕਿਸੇ ਕਿਸਮ ਦੀ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਮੈਂ ਸੁਲਤਾਨਪੁਰ ਲੋਧੀ, ਮੇਰਾ ਜਿਹੜਾ first as a sub division charge ਸੰਭਾਲਿਆ ਮੈਂ। ਮੇਰੇ ਕਰੀਅਰ ਦੀ ਸ਼ੁਰੂਆਤ ਸੁਲਤਾਨ ਸੁਲਤਾਨਪੁਰ ਲੋਧੀ ਤੋਂ ਹੋ ਰਹੀ ਹੈ ਔਰ ਮੈਂ ਤੇ ਬਾਬਾ ਨਾਨਕ ਦੀ ਧਰਤੀ ਨੂੰ ਸਲਾਮ ਕਰਦਾ ਹਾਂ ਔਰ ਮੈਂ ਚਾਹੁੰਦਾ ਹਾਂ ਕਿ ਜੋ ਆਪਣੇ ਜਿੰਨੀ ਵੀ ਸਮੱਸਿਆ, ਅੱਜ ਮੇਰੀ ਮੁਲਾਕਾਤ ਸਾਰੇ ਜਰਨਲਿਸਟ ਭਾਈ ਭਾਈਆਂ ਦਾ ਨਾਲ ਦੇ ਨਾਲ ਹੋਈ, ਜਿੰਨੀ ਵੀ ਸਮੱਸਿਆਏਂ ਲੋਕਾਂ ਦੀ ਹੈ, ਉਹ ਤੁਸੀਂ ਜੋ ਮੇਰੇ ਸਾਹਮਣੇ ਵੀ ਰੱਖੀ ਹੈ। ਜਿਵੇਂ ਟ੍ਰੈਫਿਕ ਦੀ ਸਮੱਸਿਆ ਹੈ, ਉਹਦੇ 'ਚ ਪ੍ਰਮੁੱਖ ਹੈ। ਡਰੱਗ ਦੀ ਸਮੱਸਿਆ ਬਹੁਤ, ਜੋ ਸਰਕਾਰ ਦੀ ਵੀ ਪੂਰਾ ਮਿਸ਼ਨ ਹੈ ਯੁੱਧ ਨਸ਼ਾ ਵਿਰੁੱਧ, ਤੋ ਐਸਐਸਪੀ ਸਾਹਿਬ ਦੀ ਵੀ ਦਿਸ਼ਾ ਦਿਸ਼ਾ ਨਿਰਦੇਸ਼ ਹੈ ਕਿ ਇਹਦੇ ਖਿਲਾਫ ਸਾਨੂੰ ਸਖਤ ਤੇ ਸਖਤ ਐਕਸ਼ਨ ਲੈਣੇ ਹੈ, ਤਾਂ ਅਸੀਂ ਉਹ ਵੀ ਆਪਣਾ ਇੱਕ ਏਜੰਡਾ ਪ੍ਰਮੁੱਖ ਰਹੂਗਾ। ਉਹਦੇ ਇਲਾਵਾ ਜੈਸੇ ਜਿਹੜੇ ਆਪਣੇ ਗੁਰੂ ਪੁਰਬ ਜੋ ਆਪਣਾ ਪੰਜ ਪੰਜ ਨਵੰਬਰ ਨੂੰ ਜੋ ਆਪਣਾ ਪ੍ਰਮੁੱਖ ਤਿਉਹਾਰ ਆ ਰਿਹਾ ਹੈ, ਉਹਦੇ 'ਚ ਅਸੀਂ ਜੇ ਪਿਕ ਪਿਕ ਪਾਕਟਸ ਹੈ, ਜੇਬ ਕਤਰੇ ਤੇ ਮੋਟਰਸਾਈਕਲ ਚੋਰੀ ਤੇ ਟ੍ਰੈਫਿਕ ਦੀ ਸਮੱਸਿਆ, ਇਹਨਾਂ ਦੀ ਇਹ ਆਪਣਾ ਮੇਨਲੀ ਪ੍ਰੀਵੈਂਟਿਵ ਐਕਸ਼ਨ ਇਹਦੇ 'ਚ ਆਪਣਾ ਫੋਕਸ ਰਹੂਗਾ। ਇਹਦੇ ਇਲਾਵਾ ਦੀਵਾਲੀ ਦੇ ਬਾਅਦ ਜਿਹੜੇ ਪਰਾਲੀ ਦੀ ਸਮੱਸਿਆ ਹੈ, ਉੱਥੇ ਅਸੀਂ ਅਵੇਅਰਨੈਸ ਪ੍ਰੋਗਰਾਮ ਤੇ ਪਿੰਡਾਂ 'ਚ ਜਾ ਕੇ ਇਹ ਇਨਸ਼ੋਰ ਕਰਨਾ ਕਿ ਕੋਈ ਪਰਾਲੀ ਦੀ ਕੋਈ ਇਹੋ ਜਿਹੀ ਘਟਨਾ ਨਾ ਘਟੇ। ਇਹ ਆਪਣਾ ਪ੍ਰਮੁੱਖ ਏਜੰਡੇ ਹੈ ਜੀ ਹਜੇ ਤੱਕ।
ਪ੍ਰਕਾਸ਼ ਪੁਰਬ ਆ ਰਿਹਾ, ਕੀ ਪ੍ਰਬੰਧ ਕੀਤੇ ਜਾਣਗੇ ਤੁਹਾਡੇ ਅਗਾਊਂ ਪ੍ਰਬੰਧ ਕਿਹੜੇ?
ਸਾਡਾ ਪ੍ਰਬੰਧ ਇਹ ਹੋਊਗਾ ਕਿ ਜਿਵੇਂ ਜੋ ਐਨਕਰੋਚਮੈਂਟ ਹੈ, ਜਿਹੜੇ ਜਿੰਨਾ ਵੀ ਟ੍ਰੈਫਿਕ ਦੀ ਸਮੱਸਿਆ, ਅਸੀਂ ਧੀਰੇ ਧੀਰੇ ਉਹਨਾਂ ਨੂੰ ਹਟਾ ਕੇ ਐਨਕਰੋਚਮੈਂਟ ਨੂੰ, ਰੇਹੜੀਆਂ ਨੂੰ, ਜਿਹੜੇ ਵੀ ਇਲੀਗਲ ਐਨਕਰੋਚਮੈਂਟ ਹੈ, ਉਹਨਾਂ ਨੂੰ ਹਟਾ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਔਰ ਥੋੜਾ ਸਾ ਸਪੇਸ ਕ੍ਰੀਏਟ ਕੀਤਾ ਜਾਏ ਤਾਂ ਕਿ ਜਿਹੜਾ ਪ੍ਰਕਾਸ਼ ਪੁਰਬ ਦੇ ਦੌਰਾਨ ਟ੍ਰੈਫਿਕ ਦੀ ਸਮੱਸਿਆ ਕਮ ਘੱਟ ਤੋਂ ਘੱਟ ਹੋ।
संगत को कोई अपील करनी चाहते हैं जो देश विदेश से आ रही है गुरु की नगरी में माथा टेकने के लिए?
ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਆਓ, ਗੁਰੂ ਦੀ ਨਗਰੀ ਮੇਂ ਆਓ, ਤੁਹਾਡਾ ਸਵਾਗਤ ਹੈ। ਅਸੀਂ ਪੂਰਾ ਐਡਮਿਨਿਸਟ੍ਰੇਸ਼ਨ ਦੇ ਨਾਲ ਇਹ ਕੋਸ਼ਿਸ਼ ਕਰਾਂਗੇ ਕਿ ਇੱਥੇ ਕੋਈ ਨੂੰ ਵੀ ਇਹੋ ਜਿਹੀ ਪ੍ਰੋਬਲਮ ਨਾ ਹੋ ਕਿ ਜਿਵੇਂ ਕੋਈ ਟ੍ਰੈਫਿਕ ਦੀ ਸਮੱਸਿਆ, ਐਂਬੂਲੈਂਸ ਨੂੰ ਸਪੇਸ ਨਹੀਂ ਮਿਲ ਰਿਹਾ ਹੈ, ਕਿ ਕੋਈ ਅਹ, ਜੇਬ ਜੇਬ ਕਤਰੇ ਉਸਮੇਂ ਕੋਈ ਪਰੇਸ਼ਾਨ ਹੈਗਾ, ਕਿ ਕੋਈ ਕੋਈ ਦੀ ਮੋਟਰਸਾਈਕਲ ਚੋਰੀ ਹੈ। ਤਾਂ ਇਹੋ ਜਿਹੇ ਪ੍ਰੀਵੈਂਟਿਵ ਐਕਸ਼ਨ ਅਸੀਂ ਲੈਂਗਾ ਲੈਂਗੇ ਤਾਂ ਲਿਮਿਟਿਡ ਸਟਾਫ ਔਰ ਰਿਸੋਰਸਿਸ ਦੇ ਨਾਲ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਇੱਕ ਪ੍ਰੀਵੈਂਟਿਵ ਪੁਲਿਸਿੰਗ ਟ੍ਰੈਫਿਕ ਦੀ ਵੀ ਅਸੀਂ ਇਸ ਦੌਰਾਨ ਜ਼ਿਆਦਾ ਤੋਂ ਜ਼ਿਆਦਾ ਆਪਣੀ ਪ੍ਰੈਜ਼ੈਂਸ ਫੀਲਡ 'ਚ ਰੱਖੀਏ।
ਨਸ਼ਾ ਤਸਕਰਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਜਿਹੜੇ ਸਰਗਰਮ ਹਲਕੇ?
ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਨਸ਼ਾ ਤੁਸੀਂ ਪੂਰੀ ਕੀ ਪੂਰੀ ਇੱਕ ਜਨਰੇਸ਼ਨ ਨੂੰ ਖਰਾਬ ਕਰ ਰਹੇ ਹੋ ਔਰ ਜਿਹੜੇ ਨਵੇਂ ਯੁਵਕ ਹੈ, ਉਹ ਵੀ ਆਪਣੇ ਕਰੀਅਰ ਨੂੰ ਧਿਆਨ ਦੇ ਤੇ ਆਪਣੇ ਪੜ੍ਹਾਈ 'ਚ ਪੜ੍ਹਾਈ ਵਿੱਚ ਫੋਕਸ ਕरें। ਜੇ ਇਹ ਨਸ਼ਾ ਕਿ- ਨਸ਼ੇ ਦੀ ਜੋ ਸਾਈਕਲ ਹੈ, ਇਹ ਇਹੋ ਜਿਹੀ ਸਾਈਕਲ ਹੈ ਕਿ ਇੱਕ ਵਾਰ ਤੁਸੀਂ ਫਸ ਗਏ ਤਾਂ ਪੂਰੀ ਦੀ ਪੂਰੀ ਇੱਕ ਜਨਰੇਸ਼ਨ ਖਰਾਬ ਹੋ ਜਾਣੀ ਹੈ। तो ਜੋ ਬੰਦੇ, ਜੋ ਬੜੇ ਮਗਰਮੱਛ ਦੇ ਇਹੋ ਜਿਹੇ ਜੋ ਲੋਕ ਹੈ, ਉਹ ਤੋਂ ਆਪਣੇ ਆਪ ਨੂੰ ਸਮਾ ਮਤਲਬ ਮੈਂ ਉਹਨਾਂ ਨੂੰ ਵਾਰਨ ਕਰਨਾ ਚਾਹੁੰਦਾ ਹਾਂ। ਕਲੀਅਰ ਵਾਰਨਿੰਗ ਹੈ ਮੇਰੀ ਕਿ ਤੁਸੀਂ ਬੰਦ ਕਰ ਦਿਓ। ਮੇਰੇ ਏਰੀਆ 'ਚ ਅਗਰ ਇਹੋ ਜਿਹੀ ਘਟਨਾ ਮੇਰੇ ਫੋਕਸ 'ਚ ਆਈ ਤਾਂ ਐਸਐਸਪੀ ਸਾਹਿਬ ਦੇ ਵੀ ਕੜੇ ਨਿਰਦੇਸ਼ ਹੈ, ਤੋਂ ਡੀਜੀਪੀ ਸਾਹਿਬ ਦੇ ਵੀ ਕੜੇ ਨਿਰਦੇਸ਼ ਹੈ।
जो नशा छोड़ना चाहते हैं, उनके लिए भी कोई प्रबंध किए जा रहे हैं पुलिस की ओर से अपनी तरफ से?
ਉਹਨਾਂ ਦੇ ਲਈ ਅਸੀਂ ਨਾ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਐਡਮਿਟ ਕਰਾਉਣਾ ਤੇ ਉਹਨਾਂ ਨੂੰ ਡੀ ਐਡਿਕਸ਼ਨ ਮੈਡੀਸਿਨਸ ਦਿਲਾਣਾ ਤੇ ਉਹਦੇ ਇਲਾਵਾ ਸੰਪਰਕ ਪ੍ਰੋਗਰਾਮ ਤੇ ਅਵੇਅਰਨੈਸ ਪ੍ਰੋਗਰਾਮ ਅਸੀਂ ਕਰ ਰਹੇ ਹਾਂ ਪਿੰਡ 'ਚ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਹੋ ਜਿਹੀ ਚੀਜ਼ੋਂ ਤੋਂ ਦੂਰ ਰਹੇ ਤੇ ਆਪਣੇ ਮੇਨ ਸਟਰੀਮ ਜੁਆਇਨ ਕਰ ਸਕਣ।
Star News Punjabi ਟੀਵੀ ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.